ਕਿ ਤੁਸੀਂ ਸ਼ਾਰਟ ਨੋਟਿਸ ਤੇ ਆ ਗਏ ਔਰ ਦੂਜੀ ਗੱਲ ਇਹ ਹੈ ਕਿ ਤੁਹਾਨੂੰ ਪੰਦਰਾਂ ਮਿੰਟ ਇੰਤਜ਼ਾਰ ਵੀ ਕਰਨੀ ਪਈ। ਸਾਡੇ ਕੁਝ ਐਮਐਲਏ ਸਾਹਿਬਾਨ ਰਸਤੇ 'ਚ ਆ, ਉਹਨਾਂ ਦੀ ਵੇਟ ਕਰ ਰਹੇ ਸੀ, ਪਰ ਹੁਣ ਪਹੁੰਚ ਜਾਣਗੇ। ਮੈਂ ਕਿਹਾ ਸਵਾ ਚਾਰ ਵਜੇ ਦਾ ਟਾਈਮ ਸੀ, ਮੈਂ ਕਿਹਾ ਸਵਾ ਚਾਰ ਚਾਲੂ ਕਰ ਲਈਏ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅੱਜ ਇੱਕ ਬੜੀ ਵੱਡੀ ਅਨਾਉਂਸਮੈਂਟ ਕੀਤੀ ਹੈ ਪੰਜਾਬ ਗਵਰਨਮੈਂਟ ਨੇ। ਉਹ ਕੀਤੀ ਤਾਂ ਪੂਰੇ ਪੰਜਾਬ ਲਈ ਹੈ, ਪਰ ਜੋ ਲੁਧਿਆਣੇ 'ਚ ਬਣ ਰਿਹਾ ਉਹਦੇ ਲਈ ਮੈਂ ਤੁਹਾਨੂੰ ਭਰਾਵਾਂ ਨੂੰ ਬੁਲਾਇਆ ਕਿ ਬਰੀਫ ਕਰ ਸਕੀਏ। ਉਹ ਇਸ ਤਰ੍ਹਾਂ ਹੈ ਜੀ ਕਿ ਇੱਕ ਹਿਸਟੋਰਿਕ ਡਿਸੀਜਨ ਹੈ ਅਰਬਨ ਡਿਵੈਲਪਮੈਂਟ 'ਚ, ਜਿਹੜਾ ਆਪਣੇ ਸ਼ਹਿਰ ਹੈਗੇ ਉਹਦੇ 'ਚ ਡਿਵੈਲਪਮੈਂਟ ਵਿੱਚ ਇੱਕ ਹਰ ਸ਼ਹਿਰ ਵਿੱਚ, ਹਲੇ ਤਿੰਨ ਸ਼ਹਿਰ ਉਹਨਾਂ ਨੇ ਚੁਣੇ ਆ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ, ਬਾਕੀ ਫਿਰ ਅੱਗੇ ਚੁਣਨਗੇ। ਹਰ ਸ਼ਹਿਰ 'ਚ ਉਹਨਾਂ ਨੇ ਤਿੰਨ ਤਿੰਨ ਸੜਕਾਂ ਆਇਡੈਂਟੀਫਾਈ ਕੀਤੀਆਂ। ਉਹ ਅ, ਆਪਣੇ ਲੁਧਿਆਣੇ 'ਚ ਜਿਹੜੀਆਂ ਉਹਨਾਂ ਨੇ ਆਇਡੈਂਟੀਫਾਈ ਕੀਤੀਆਂ, ਕੋਈ ਸਾਢੇ ਕੁ ਬਾਰਾਂ ਕਿਲੋਮੀਟਰ ਦੀ ਹੈ ਤਿੰਨ ਤਿੰਨ ਹਿੱਸਿਆਂ ਵਿੱਚ। ਇਹ ਜਿਹੜੀਆਂ ਸੜਕਾਂ ਹੈ, ਇਹ ਪੂਰੀਆਂ ਵਰਲਡ ਕਲਾਸ, ਜਿੰਨੇ ਬਾਹਰ ਘੁੰਮੇ ਆ ਭਰਾ ਸਾਡੇ ਉਹਨਾਂ ਨੇ ਦੇਖਿਆ ਹੋਣਾ। ਔਰ ਜਿਹੜੇ ਅ, ਮਤਲਬ ਕਿ ਉਹਦੇ ਵਿੱਚ ਕੀ ਹੋਏਗਾ ਕਿ ਜਿਸ ਤਰ੍ਹਾਂ ਯੂਰਪ ਦੀਆਂ ਰੋਡਸ ਆ ਉੱਦਾਂ ਲੱਗਣਗੀਆਂ। ਉੱਥੇ ਬੈਂਚ ਵੀ ਹੋਣਗੇ, ਉੱਥੇ ਸਾਈਕਲ ਟਰੈਕ ਵੀ ਹੋਣਗੇ। ਜੇ ਕਿਤੇ ਇੱਕ ਅੱਧੀ ਜਗ੍ਹਾ ਸਾਈਕਲ ਟਰੈਕ ਨਹੀਂ ਬਣ ਸਕੇਗਾ, ਨਹੀਂ ਹੋਏਗਾ, ਪਰ ਸਾਈਕਲ ਟਰੈਕ ਵੀ ਹੋਣਗੇ, ਉੱਥੇ ਟ੍ਰੈਫਿਕ ਵੀ ਚੱਲੇਗਾ, ਉੱਥੇ ਬੱਸ ਸਟਾਪ ਵੀ ਹੋਣਗੇ। ਪਰ it will be amazing, ਲੋਕੀ ਪੈਦਲ ਵੀ ਚੱਲ ਸਕਣਗੇ। ਜਿਸ ਤਰ੍ਹਾਂ ਕੋਈ ਵੈਂਡਰ ਹੈਗੇ ਆ, ਜੇ ਕੋਈ ਏਰੀਆ ਹੋਏਗਾ ਜਿੱਥੇ ਥੋੜਾ ਜ਼ਿਆਦਾ, ਉਹ ਵੀ ਉੱਥੇ ਖੜੇ ਰਹਿਣਗੇ। ਇੱਕ ਤਰ੍ਹਾਂ ਆਪਾਂ ਸ਼ਹਿਰ ਦੀ ਹੁਣ ਸ਼ਕਲ ਬਦਲਣਾ ਚਾਹੁੰਦੇ ਆ, ਮਤਲਬ ਪੂਰੇ ਪੰਜਾਬ ਦੇ ਸ਼ਹਿਰਾਂ ਦੀ ਬਦਲਣਾ ਚਾਹੁੰਦੇ ਆ। ਪਰ ਮੈਂ ਤੁਹਾਨੂੰ ਜਿਹੜਾ ਇਹ ਹੈਗਾ, ਇਹ ਜਿਹੜੀਆਂ ਸੜਕਾਂ ਬਣਨਗੀਆਂ, ਇਹ ਸਾਰੀਆਂ ਸੜਕਾਂ ਦੇ ਜਿਹੜੇ ਆਰਕੀਟੈਕਟ ਹੈ ਜਾਂ ਡਿਜ਼ਾਈਨਰ ਹੈਗੇ ਆ, ਉਹ ਨੈਸ਼ਨਲ ਵੀ ਹੋਣਗੇ ਤੇ ਇੰਟਰਨੈਸ਼ਨਲ ਵੀ ਹੋਣਗੇ। ਮਤਲਬ ਜਿਹੜੀ ਐਗਜ਼ੀਕਿਊਸ਼ਨ ਇਹ ਹੋਣਗੇ, ਪਰ ਅਸੀਂ ਜਿਹੜੇ ਆਈਡੀਆ ਆ ਬਾਹਰੋਂ ਲਵਾਂਗੇ ਤਾਂ ਕਿ ਇਹ ਜਿਨ੍ਹਾਂ ਨੇ ਆਲਰੇਡੀ ਪਹਿਲਾਂ ਬਣਾਇਆ ਹੋਵੇ ਉਹ ਹੋਣਗੇ। ਜਿਹੜੇ ਸੈਂਟਰ ਵਰਜ ਹੋਣਗੇ ਇਹਨਾਂ ਦੀਆਂ, ਉਹਦੇ ਚ ਪ੍ਰੋਪਰ ਲੈਂਡਸਕੇਪਿੰਗ, ਹਾਰਟੀਕਲਚਰ ਪਲਾਨ ਸਾਰਾ ਕੁਝ ਹੋਏਗਾ। ਵਰਲਡ ਕਲਾਸ ਸਾਈਨੇਜਸ ਲੱਗਣਗੇ ਆਲ ਅਰਾਊਂਡ। ਜਿਸ ਤਰ੍ਹਾਂ ਆਪਾਂ ਬਾਹਰ ਜਾਂਦੇ ਆ, ਉਹ ਜਿਹੜੀ ਐਡ ਵੀ ਚੱਲਦੀ ਹੁੰਦੀ, ਕਿੰਨੇ ਸੋਹਣੇ ਲੱਗਦੇ ਬੋਰਡ ਲੱਗੇ, ਉਸ ਤਰ੍ਹਾਂ ਦੇ ਬੋਰਡ ਲੱਗਣਗੇ, ਫੁੱਲ ਲੱਗਣਗੇ। ਐਦਾਂ ਲੱਗੇਗਾ ਕਿ ਤੁਸੀਂ ਮਤਲਬ ਕਿ ਪੁਰਾਣੀਆਂ ਸੜਕਾਂ ਭੁੱਲ ਜਾਓਗੇ ਜਿਹੜੀਆਂ ਇਹ ਇਹ ਸੜਕਾਂ ਅਸੀਂ ਬਣਾ ਰਹੇ ਹਾਂ। ਜਿਹੜੀਆਂ ਇਲੈਕਟ੍ਰਿਸਿਟੀ ਲਾਈਨਸ ਹੈ, ਨੀਟ ਐਂਡ ਕਲੀਨ ਹੋਣਗੀਆਂ ਜਾਂ ਕੋਸ਼ਿਸ਼ ਹੋਏਗੀ। ਆਓ ਬੱਗਾ ਸਾਹਿਬ, ਆਓ ਆਓ ਮਾਲਕੋ ਆਓ। ਇਹ ਮੈਂ ਸੜਕਾਂ ਬਾਰੇ, ਅੱਛਾ, ਜਿਹੜੀਆਂ ਇਲੈਕਟ੍ਰਿਕ ਲਾਈਨਸ ਹੋਣਗੀਆਂ ਜਾਂ ਤਾਂ ਨੀਟ ਐਂਡ ਕਲੀਨ ਹੋਣਗੀਆਂ, ਜੇ ਆਓ ਕੋਸ਼ਿਸ਼ ਕਰਾਂਗੇ ਕਿ ਮੈਕਸਿਮਮ ਜਿਹੜੀਆਂ ਇਲੈਕਟ੍ਰਿਸਿਟੀ ਲਾਈਨਸ ਆ ਉਹ ਅੰਡਰਗਰਾਉਂਡ ਜਾਣ, ਪਰ ਕਈ ਵਾਰੀ ਅੰਡਰਗਰਾਉਂਡ ਦੀ ਕਈ ਜਗ੍ਹਾ ਪ੍ਰੋਬਲਮ ਹੁੰਦੀ ਆ, ਬਟ ਬਹੁਤ ਚੰਗਾ। ਸਟਰੀਟ ਲਾਈਟਾਂ, water supply lines, bus stand, ਦਰਖਤ ਤੇ ਮੈਂ ਪਹਿਲਾਂ ਵੀ ਕਹਿ ਚੁੱਕਾ। ਮਤਲਬ ਕਿ ਲੋਕੀ ਤੇ ਵਹੀਕਲ ਤੁਹਾਨੂੰ ਦਿਸੇਗਾ ਵੀ ਇਕੱਠੇ ਜਾ ਰਹੇ ਆ ਔਰ ਇਹ ਬੜਾ ਵਧੀਆ ਹੋਏਗਾ। ਔਰ ਇਹਨਾਂ ਦੀ ਜਿਹੜੀ ਮੇਨਟੇਨੈਂਸ ਹੈ, ਜਦੋਂ ਚੀਜ਼ਾਂ ਬਣ ਜਾਂਦੀਆਂ ਫਿਰ ਮੇਨਟੇਨ ਨਹੀਂ ਹੁੰਦੀਆਂ। ਇਹ ਜਿਹੜਾ ਕੰਟਰੈਕਟਰ ਨੂੰ ਕੰਟਰੈਕਟ ਦੇਵਾਂਗੇ, ਉਹ ਦਸ ਸਾਲ ਦਾ ਨਾਲ ਉਹਦਾ ਮੇਨਟੇਨੈਂਸ ਦਾ, ਰਿਪੇਅਰ ਦਾ ਔਰ ਉਹਦਾ ਨਾਲ ਕੰਟਰੈਕਟ ਜਾਏਗਾ, ਤਾਂ ਕਿ ਸਾਨੂੰ ਉਹ ਅਸੀਂ ਜੋ ਵੀ ਬਿਡ ਪਾਵਾਂਗੇ ਉਹਦੇ ਵਿੱਚ ਉਹਨੂੰ ਕੁਝ ਪੈਸੇ ਰੱਖਾਂਗੇ, ਜਿਹੜਾ ਮੇਨਟੇਨੈਂਸ ਦੀ ਕਾਸਟ ਹੋਏਗੀ ਉਹ ਅਸੀਂ ਹਰ ਸਾਲ ਉਹਨੂੰ ਰਿਲੀਜ਼ ਕਰਾਂਗੇ ਅਗਲੇ ਦਸ ਸਾਲਾਂ 'ਚ, ਤਾਂ ਕਿ ਇਹ ਜਿਹੜੇ ਇਹ ਸਿਰਫ ਇਹ ਨਹੀਂ ਕਿ ਬਣ ਗਏ ਫਿਰ ਦੁਬਾਰਾ ਖਰਾਬ ਹੋ ਗਏ, ਇਹ ਮੇਨਟੇਨਡ ਰਹਿਣਗੇ। ਔਰ ਜਿੰਨੀ ਕਲੀਨਿੰਗ ਹੋਏਗੀ ਮੈਕਨਾਈਜ਼ਡ ਮਸ਼ੀਨਾਂ ਨਾਲ ਹੋਏਗੀ ਇਹ ਸੜਕਾਂ ਦੀ, ਔਰ ਜਿਹੜੀਆਂ ਆਪਾਂ ਦੇਖਦੇ ਹਾਂ ਹੋਟਲਾਂ 'ਚ ਚਲਦੀਆਂ ਮਸ਼ੀਨਾਂ ਉਸ ਤਰ੍ਹਾਂ ਹੋਏਗੀ, ਸਾਰਾ ਸਾਫ਼ ਸੁਥਰਾ ਰਹੇਗਾ। ਔਰ ਮਤਲਬ ਜਿਹੜੀਆਂ ਕੰਸਟਰਕਸ਼ਨ ਕੰਪਨੀਆਂ ਵੀ ਅਸੀਂ ਹਾਇਰ ਕਰਾਂਗੇ ਸਿਰਫ ਉਹਨਾਂ ਨੂੰ ਕਰਾਂਗੇ ਜਿਹੜੀ ਜਿਹੜੇ ਆਲਰੇਡੀ ਬਣਾ ਚੁੱਕੇ, ਚਾਹੇ ਆਰਕੀਟੈਕਟ ਹੈ, ਡਿਜ਼ਾਈਨਰ ਹੈ, ਕੰਸਟਰਕਸ਼ਨ ਕੰਪਨੀ ਹੈ। ਇਹ ਨਹੀਂ ਵੀ ਕਿਸੇ ਨੂੰ ਨਵੇਂ ਨੂੰ ਦੇਤਾ, ਉਸੇ ਹਿਸਾਬ ਨਾਲ ਚੱਲਾਂਗੇ ਕਿ ਜਿਹੜੇ ਇਹ ਪਹਿਲਾਂ ਬਣਾ ਚੁੱਕੇ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਦਸ ਸਾਲ ਦਾ ਇਹਨਾਂ ਦਾ ਹੋਏਗਾ। ਹੁਣ ਮੈਂ ਤੁਹਾਨੂੰ ਲੁਧਿਆਣੇ ਦੀਆਂ ਸੜਕਾਂ ਦੱਸ ਰਿਹਾ ਕਿ ਜਿਹੜੀਆਂ ਤਿੰਨ ਤਿੰਨ ਇਹਨਾਂ ਨੇ ਚੁਣੀਆਂ। ਸਭ ਨਾਲੋਂ ਪਹਿਲੀ ਸੜਕ ਇਹ ਦੇਖੋ, ਇਹ ਵੀ ਜਿਹੜੀਆਂ ਸੜਕਾਂ ਚੁਣੀ ਗਈਆਂ ਇਹ ਲੋਕਾਂ ਨਾਲ ਗੱਲ ਕੀਤੀ ਗਈ, ਕਾਰਪੋਰੇਸ਼ਨ ਕਮਿਸ਼ਨਰ ਨਾਲ ਗੱਲ ਕੀਤੀ ਗਈ, ਐਮਐਲਏ ਸਾਹਿਬਾਨ ਨਾਲ ਗੱਲ ਕੀਤੀ ਗਈ, ਹਰੇਕ ਨਾਲ ਪੁੱਛ ਕੇ ਕਿ ਤੁਹਾਡਾ ਕੀ ਖਿਆਲ ਹੈ, ਕਿਹੜੀਆਂ ਸੜਕਾਂ 'ਚ ਜ਼ਿਆਦਾ ਲੋੜ ਹੈ। ਜਿਹੜੀ ਇੱਕ ਸੜਕ ਪਹਿਲੀ ਹੈਗੀ ਹੈ ਉਹ ਹੈਗੀ ਹੈ ਜਗਰਾਉਂ ਪੁਲ ਤੋਂ ਲੈ ਕੇ ਸ਼ੇਰਪੁਰ ਚੌਂਕ ਤੱਕ, ਇਹ ਸਾਢੇ ਛੇ ਕਿਲੋਮੀਟਰ ਦੀ ਰੋਡ ਹੈ। ਇਹ ਸੜਕ ਚੌੜੀ ਵੀ ਹੈ, ਇੱਥੇ ਕੰਮ ਵੀ ਹੋ ਸਕਦਾ। ਤੁਸੀਂ ਦੇਖਿਆ ਹੋਣਾ ਜਿਹੜਾ ਢੋਲੇਵਾਲ ਚੌਂਕ ਕੋਲ, ਮੰਜੂ ਸਿਨੇਮੇ ਕੋਲ, ਹੋਰ ਇਹ ਜਗਰਾਉਂ ਵਾਲੇ ਪੁਲ ਤੋਂ ਉੱਪਰੋਂ ਲੈ ਕੇ ਉੱਥੇ ਤੱਕ ਇੱਕ ਸੜਕ ਇਹ ਹੋਏਗੀ। ਦੂਜਾ ਜਿਹੜਾ ਆਪਣਾ ਲੁਧਿਆਣਾ ਜਾਣਿਆ ਜਾਂਦਾ, ਜਦੋਂ ਵੀ ਕੋਈ ਬਾਹਰੋਂ ਆਂਦਾ ਸੀ ਜਾਂ ਕੁਛ ਆਂਦਾ ਸੀ, ਉਹ ਕਹਿੰਦਾ ਮੈਂ ਚੌੜੇ ਬਾਜ਼ਾਰ ਜਾਣਾ। ਚੌੜਾ ਬਾਜ਼ਾਰ ਪੂਰਾ ਪੌਣੇ ਦੋ ਕਿਲੋਮੀਟਰ ਦਾ ਉਹ ਕਰ ਰਹੇ ਆ, ਘੰਟਾ ਘਰ ਚੌਂਕ ਤੋਂ ਲੈ ਕੇ ਪੌਣੇ ਦੋ ਕਿਲੋਮੀਟਰ ਦਾ ਚੌੜਾ ਬਾਜ਼ਾਰ ਬਿਲਕੁਲ ਐਦਾਂ ਦਾ ਹੀ ਬਣੇਗਾ ਜਿੱਦਾਂ ਅਸੀਂ ਕਹਿ ਰਹੇ ਹਾਂ। ਇੱਕ ਘੁਮਾਰ ਮੰਡੀ ਰੋਡ ਇਹ ਹੋਏਗਾ ਫੁਹਾਰੇ ਵਾਲੇ ਚੌਂਕ ਤੋਂ ਲੈ ਕੇ ਤੇ ਆਰਤੀ ਸਿਨੇਮਾ ਜਿਹੜਾ ਚੌਂਕ ਹੈ, ਉਹ ਪੂਰਾ ਲੂਪ ਹੈਗਾ, ਇਹ ਹੈਗਾ ਸਵਾ ਕੁ ਚਾਰ ਕਿਲੋਮੀਟਰ ਦਾ। ਇਹ ਟੋਟਲ ਸਾਢੇ ਬਾਰਾਂ ਕਿਲੋਮੀਟਰ ਸੜਕ ਬਣਦੀ ਹੈ। ਇਹ ਇਹ ਸੜਕਾਂ ਮਤਲਬ ਕਿ ਇਹ ਸਾਰੀਆਂ ਬਣਨਗੀਆਂ ਔਰ ਅਪਗ੍ਰੇਡ ਹੋਣਗੀਆਂ। ਮੇਰੇ ਕੋਲ ਇਨਫੋਰਮੇਸ਼ਨ ਤਾਂ ਜਲੰਧਰ ਤੇ ਅੰਮ੍ਰਿਤਸਰ ਦੀ ਵੀ ਹੈ, ਪਰ ਜੇ ਹੋ ਸਕਦੀ ਜਿਹੜੀ ਅੰਮ੍ਰਿਤਸਰ ਬਣ ਰਹੀ ਸਾਢੇ ਸਤਾਰਾਂ ਕਿਲੋਮੀਟਰ ਬਣ ਰਹੀ ਔਰ ਜਿਹੜੀ ਜਲੰਧਰ ਆ ਉਹ ਵੀ ਤਕਰੀ ਤਕਰੀਬਨ ਸਾਢੇ ਬਾਰਾਂ ਕਿਲੋਮੀਟਰ। ਇਹਦੇ ਵਿੱਚ ਦੇਖੋ ਦੋ ਚਾਰ ਸੌ ਮੀਟਰ ਵੱਧ ਸਕਦੀ ਘੱਟ ਸਕਦੀ ਕਿ ਜਦੋਂ ਸਾਈਟ ਤੇ ਕੰਮ ਹੁੰਦਾ, ਬਟ ਇਹ ਇਹ ਫਾਈਨਲਾਈਜ਼ ਹੋ ਗਈ। ਹਾਂਜੀ।
ਤੇ ਹਾਂਜੀ।
ਮੈਂ ਵੀ ਇੱਕ ਗੱਲ ਕਹਿਣਾ ਮੇਰਾ ਜਿਹੜਾ ਰੈਜ਼ੀਡੈਂਸ ਹੈ, ਬੱਗਾ ਸਾਹਿਬ ਦੀ ਕਨਸਟੀਚੁਐਂਸੀ 'ਚ ਹੈ। ਇਹਨਾਂ ਨੇ ਇੱਕ ਸੜਕ ਬਣਾਈ ਸੀ ਦਮੋਰੀਆ ਪੁਲ ਤੋਂ ਲੈ ਕੇ ਗਿੱਲ ਅਹ, ਦੀਪ ਦੀਪ ਨਗਰ ਤੱਕ। ਉਹਦੇ ਵਰਗੀ ਲੁਧਿਆਣੇ ਤਿੰਨ ਸਾਲ ਹੋ ਗਏ, ਉਹਦੇ ਵਰਗੀ ਸੜਕ ਨਹੀਂ ਬਣੀ। That is the best road in Ludhiana. I you know that I belong to Ludhiana. I was born in Ludhiana, I brought up in Ludhiana. ਤੋ ਉਹਦੇ ਵਰਗੀ ਬੈਸਟ, ਉਹਦਾ ਉਹਨਾਂ ਵਧੀਆ ਸੜਕ ਬਣੀ।
ਉਹ ਪੱਟ ਕੇ ਬਣਾਈ ਸੀ ਆਪਾਂ।
ਨਹੀਂ, ਪੇਵਰ ਲੱਗੇ ਆ, ਕੀ ਲੱਗੇ ਆ?
ਨਹੀਂ ਨਹੀਂ, ਬੀਐਮਪੀਸੀ ਬਣਾਈ ਸੀ, ਪੱਟ ਕੇ ਬਣਾਈ ਜੋ ਫਰਦਰ
ਇਹਨਾਂ ਨੇ ਬਹੁਤ ਇਹਨਾਂ ਨੇ ਥੱਲੇ ਪੱਟੀ ਪਹਿਲਾਂ।
ਅੱਛਾ, ਨਹੀਂ ਠੀਕ।
ਸਾਰਾ ਨਾ ਉਹਦਾ ਬੇਸ ਚੱਕਿਆ ਸੀ ਆਪਾਂ।
ਇਹ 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 ਤਾਂ ਜੀ ਬਿਲਕੁਲ ਜਿਸ ਤਰ੍ਹਾਂ ਅ, ਤੁਹਾਡੀ ਉਹ ਰੋਡ ਬਣੀ ਹੈ ਬੱਗਾ ਸਾਹਿਬ ਨੇ, ਮਤਲਬ ਸੇਮ ਬਣੇਗੀ। ਆਓ ਪੱਪੂ ਜੀ, ਤੇ ਸੇਮ ਬਣੇਗੀ ਔਰ ਉਸੇ ਤਰੀਕੇ ਦੀ, ਮਤਲਬ ਕਿ ਉਸੇ ਤਰੀਕੇ ਨਾਲ ਪੱਟ ਕੇ ਬਣਾਵਾਂਗੇ। ਉਹਦੇ ਚ ਸੀਵਰੇਜ, ਇਹ ਉਹ ਸਾਰਾ ਕੁਝ ਜੋ ਰਿਕੁਆਇਰਮੈਂਟ ਹੋਏਗੀ, ਉਹ ਲੇ ਹੋਏਗੀ।
ਨਹੀਂ, ਉਹ ਨਹੀਂ, ਹੁਣ ਦੇਖੋ, ਹੁਣ ਉਹਨੂੰ ਜਿਹੜਾ ਖਰਾਬ ਕੀਤਾ ਗਿਆ ਹੈ, ਜਿਸ ਦੇ ਕੋਈ ਸੀਵਰੇਜ ਪਾਉਂਦਾ ਹੈ, ਪਹਿਲਾਂ ਜੀ ਪੜਦਾ, ਉਹ ਉਹ ਦੁਬਾਰਾ ਨਹੀਂ ਬਣਦਾ।
ਬਸ ਇਹੀ ਮੈਂ ਕਹਿ ਰਿਹਾ ਬਾਤਸ਼ ਜੀ ਕਿ ਇਹਦੇ ਵਿੱਚ ਹਰ ਚੀਜ਼ ਦੀ
ਇਹਦੇ ਵਿੱਚ ਲੋਕਾਂ ਨੂੰ ਅਵੇਅਰ ਹੋਣਾ ਪਏਗਾ। ਆਪਾਂ ਸੀਵਰ ਪਾ ਦੇਂਗੇ, ਪਾਣੀ ਪਾ ਦੇਂਗੇ, ਨਾਲੇ ਲੋਕਾਂ ਨੂੰ ਜਿਹੜਾ ਸੀਵਰ ਕਨੈਕਸ਼ਨ, ਲੋਕ ਆਪ ਹੀ ਨਹੀਂ ਅਵੇਅਰ ਹੁੰਦੇ। ਅਸੀਂ ਸੜਕ ਬਣਾਉਣੇ ਆ, ਲੋਕ ਪੱਟਣ ਆ ਜਾਂਦੇ ਆ। ਲੋਕਾਂ ਨੂੰ ਅਵੇਅਰ ਹੋਣਾ ਪਏਗਾ।
ਬਿਲਕੁਲ ਸਰ, ਟੈਲੀਕਾਮ ਡਿਪਾਰਟਮੈਂਟ ਲਗਾਤਾਰ ਜਦੋਂ ਸੜਕ ਬਣ ਜਾਂਦੀ ਹੈ, ਉਸ ਤੋਂ ਬਾਅਦ ਪੱਟਣ ਆ ਜਾਂਦਾ ਹੈ। ਕੋਈ ਨਾ ਕੋਈ ਲਾਈਨ ਪਾਣੀ ਜਾਂ ਤਾਰ ਪਾ ਦਿੰਦਾ ਜਾਂ
ਦੇਖੋ, ਮੈਂ ਤੁਹਾਨੂੰ ਦੱਸਦਾ, ਇਹ ਜਿਹੜੀਆਂ ਆਪਣੀਆਂ ਤਾਰਾਂ ਲਟਕਦੀਆਂ ਪਈਆਂ ਸਾਰੀਆਂ ਮਹੱਲਿਆਂ 'ਚ, ਸਾਰਿਆਂ 'ਚ, ਇਹ ਪਿੱਛੇ ਡੀਸੀ ਸਾਹਿਬ ਨੇ ਮੀਟਿੰਗ ਕੀਤੀ ਹੈ ਟੈਲੀਕਾਮ ਵਾਲਿਆਂ ਨੂੰ, ਉਹਨਾਂ ਨੂੰ ਟਾਈਮ ਦਿੱਤਾ ਮਹੀਨੇ ਦਾ ਕਿ ਤੁਸੀਂ ਸਾਰੀਆਂ ਤਾਰਾਂ ਆਪਣੀਆਂ ਠੀਕ ਕਰੋ, ਸਾਰੀਆਂ ਪ੍ਰੋਪਰਲੀ ਬੰਨੋ, ਨਹੀਂ ਤਾਂ ਅਸੀਂ ਤੁਹਾਡੇ ਲਾਇਸੈਂਸ ਰੀਨਿਊ ਨਹੀਂ ਕਰਨੇ, ਅਸੀਂ ਕੈਂਸਲ ਕਰ ਦੇਣੇ। ਸੋ ਉਹਨਾਂ ਨੂੰ ਥ੍ਰੈਟ ਦਿੱਤਾ ਗਿਆ ਔਰ ਮੈਂ ਮੈਂ ਆਪ ਤੁਹਾਡੇ ਨਾਲ ਇਤਫਾਕ ਕਰਦਾ ਕਿ ਜਿਹੜੀਆਂ ਇਹ ਤਾਰਾਂ, ਚਾਹੇ ਬਿਜਲੀ ਦੀਆਂ, ਚਾਹੇ ਕੋਈ, ਪੀਐਸਪੀਸੀਐਲ ਨੂੰ ਵੀ ਇੰਸਟਰਕਸ਼ਨਾਂ ਦਿੱਤੀਆਂ ਗਈਆਂ ਕਿ ਜਿਹੜੀਆਂ ਇਹ ਤਾਰਾਂ ਲਟਕਦੀਆਂ ਔਰ ਇਹ ਥ੍ਰੈਟ ਵੀ ਹੈ। ਦੇਖੋ, ਕੋਈ ਬੱਚਾ ਖੇਡ ਰਿਹਾ ਹੁੰਦਾ, ਕੋਈ ਕੁਝ ਹੁੰਦਾ, ਕਿਸੇ ਦਾ ਹੱਥ ਲੱਗ ਜਾਂਦਾ। ਇਹ ਇਹ ਸਾਰੇ ਆਲਰੇਡੀ ਸਟੈਪ ਲਿੱਤੇ ਜਾ ਸਕਦੇ as far as wires are concerned. ਹਾਂਜੀ ਹਾਂਜੀ।
ਤੇ ਦੂਸਰੇ ਪਾਸੇ ਦੇਖਿਆ ਜਾਏ, ਸੜਕਾਂ ਜਿਹੜੀਆਂ ਹੈਗੀਆਂ ਨੇ।
ਜਿਹੜੀ ਜਿਹੜੀ ਇਹ ਸੜਕਾਂ ਮੈਂ ਤੁਹਾਨੂੰ ਅੱਜ ਅਨਾਉਂਸ ਕੀਤੀਆਂ, ਜਿਹੜੀਆਂ ਪ- ਤਿੰਨ ਸ਼ਹਿਰਾਂ 'ਚ ਬਣ ਰਹੀਆਂ, ਆਪਣੀ ਲੁਧਿਆਣੇ ਵਾਲੀਆਂ ਬਣ ਰਹੀਆਂ, ਇਹਨੂੰ ਕੋਈ ਨਹੀਂ ਹੱਥ ਲੱਗ ਸਕਦਾ। ਜੋ ਹੋਏਗਾ, ਚਾਹੇ ਉਹ ਇੰਟਰਨੈਟ ਦੀ ਤਾਰ ਪੈਣੀ, ਚਾਹੇ ਟੈਲੀਕਾਮ ਨਹੀਂ, ਉਹ ਪਹਿਲਾਂ ਜੋ ਪੈ ਗਈ ਪੈ ਗਈ, ਫਿਰ ਬਾਅਦ 'ਚ ਨਹੀਂ ਪੈਣਾ ਇਹਦੇ 'ਚ।
ਅਰੋੜਾ ਸਾਹਿਬ, ਲਗਾਤਾਰ।
ਸਰ, ਇਹ ਕਦੋਂ ਤੋਂ ਸ਼ੁਰੂ ਹੋ ਰਿਹਾ? ਕਦੋਂ ਤੋਂ ਸ਼ੁਰੂ ਕਰ ਰਹੇ ਪ੍ਰੋਜੈਕਟ?
ਇਹ ਦੇਖੋ ਜੀ, ਇਹ।